ਸਾਡੇ ਮਗਰ ਜੋ ਆ ਗੈਸ ਫੈਕਟਰੀ ਲੱਗ ਰਹੀ ਆ, ਜੋ ਕਿ ਬਹੁਤ ਹੀ ਪੋਲਿਊਸ਼ਨ ਵਾਲੀ ਗੈਸ ਹੈਗੀ ਆ ਫੈਕਟਰੀ ਇਹ। ਇਹਨੇ ਥੱਲੇ ਪਾਣੀ ਦੂਸ਼ਿਤ ਕਰਨਾ, ਉੱਪਰ ਹਵਾ ਦੂਸ਼ਿਤ ਹੋਣੀ ਆ।
ਪਚੱਤਰ ਸਾਲ ਹੋ ਗਏ ਤੁਹਾਨੂੰ, ਪਚੱਤਰ ਸਾਲ ਅੰਬਾਨੀ, ਅਡਾਨੀ, ਟਾਟੇ, ਬਿਰਲੇ ਸਾਰੇ ਅੰਕੜੇ ਪਏ ਆ। ਕਿਸਾਨੀ ਖੁਦਕੁਸ਼ੀਆਂ ਕਰਦੀ ਹੈ, ਕਾਹਤੋਂ ਕਰਦੀ ਹੈ ਬਈ?
ਤੇ ਕੋਲੇ ਸਕੂਲ ਆ ਬੱਚਿਆਂ ਦਾ, ਜਿਹਦੇ ਵਿੱਚ ਚਾਰ ਪੰਜ ਸੌ ਬੱਚਾ ਪੜ੍ਹ ਰਿਹਾ ਵਾ। ਇਹ ਸਾਨੂੰ ਵੀ ਸਾਡੀ ਇੱਛਾ ਵਾ ਵੀ ਨਹੀਂ ਲੱਗਣੀ ਨਹੀਂ ਚਾਹੀਦੀ ਹੈ।
ਸਾਰਾ ਮਹੀਨਾ ਅਪ੍ਰੈਲ ਦਾ ਕੋਈ ਨਹੀਂ ਆਇਆ, ਨਾ ਮਾਰਚ 'ਚ ਆਇਆ। ਅਸੀਂ ਮਈ ਦੇ ਪਹਿਲੇ ਹਫ਼ਤੇ ਇੱਕ ਦੋ ਮਈ ਨੂੰ ਅਸੀਂ ਵੋਟਾਂ ਦੇ ਬਾਈਕਾਟ ਦਾ ਬੋਰਡ ਲਾਤਾ ਸੀ। ਜਦੋਂ ਵੋਟਾਂ ਪੈ ਰਹੀਆਂ ਸੀ, ਜੋ ਸਾਡੇ ਆਪਣੇ ਅੰਦਰ ਡਿਊਟੀ ਵਾਲੇ ਸੀਗੇ ਬੀਬੀਆਂ ਸਾਡੀਆਂ, ਉਹਨਾਂ ਨੂੰ ਵੀ ਮੁਲਾਜ਼ਮ ਨੇ, ਪ੍ਰਸ਼ਾਸਨ ਨੇ ਜ਼ੋਰ ਪਾਇਆ ਕਿ ਵੋਟਾਂ ਪਾਓ, ਪਰ ਧੰਨ ਆ ਬੀਬੀਆਂ ਜਿਹਨੇ ਕਹਿੰਦੇ ਅਸੀਂ ਨਗਰ ਦੇ ਨਾਲ ਆ, ਅਸੀਂ ਵੋਟ ਨਹੀਂ ਪਾਉਣੀ। ਪੰਤਾਲੀ ਤੋਂ ਪੰਜਾਹ ਡਿਗਰੀ ਟੈਂਪਰੇਚਰ ਹਰ ਰੋਜ਼ ਹੁੰਦਾ ਵਾ। ਸਾਡੀ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਸੁਣੀ। ਜੇ ਸੁਣਦੇ ਤਾਂ ਸਾਨੂੰ ਝੂਠ 'ਚ ਰੱਖਦੇ ਆ। ਜਿੰਨਾ ਟਾਈਮ ਫੈਕਟਰੀ ਬੰਦ ਨਹੀਂ ਹੁੰਦੀ, ਇਹ ਸਾਡਾ ਧਰਨਾ ਜਾਰੀ ਰਹੂਗਾ।
ਆ ਭਗਵੰਤ ਮਾਨ ਨੇ ਮਜ਼ਦੂਰ ਯੂਨੀਅਨਾਂ ਰੌਲਾ ਪਾਉਂਦੀਆਂ ਆਪਦੀ ਇਸ ਦੋ ਸਾਲ ਹੋ ਗਏ ਉਹਨਾਂ ਦੀ ਕਦੇ ਮੀਟਿੰਗ ਹੀ ਨਹੀਂ ਕੀਤੀ, ਸੱਦ ਕੇ ਮੀਟਿੰਗ ਮੁੱਕਰ ਜਾਂਦਾ। ਜਿਹੜਾ ਹੰਕਾਰ 'ਚ ਬੋਲਦਾ ਸੀ ਨਾ ਵੀ ਦੋ ਘਰ ਹੈ ਜਾਂ ਫੈਕਟਰੀ ਇਹ ਤਾਂ ਲੱਗੂ ਬੰਦ ਨਹੀਂ ਕਰ ਸਕਦੇ, ਉਹਨਾਂ ਹੱਥਾਂ ਨਾਲ ਬੰਦ ਕਰਾਉਣੀ ਹੈ।
ਸਾਡਾ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ Bhundri ਦੇ ਇੱਥੇ ਲਗਾਤਾਰ ਅੱਜ ਇਸ ਧਰਨੇ ਤੇ ਬੈਠੇ ਹਾਂ। ਸਾਨੂੰ ਛਿਆਹਠਵਾਂ ਦਿਨ ਆ। ਸਾਡੇ ਮਗਰ ਜੋ ਆ ਗੈਸ ਫੈਕਟਰੀ ਲੱਗ ਰਹੀ ਆ, ਜੋ ਕਿ ਬਹੁਤ ਹੀ ਪੋਲਿਊਸ਼ਨ ਵਾਲੀ ਗੈਸ ਹੈਗੀ ਆ ਫੈਕਟਰੀ ਇਹ। ਇਹਨੇ ਥੱਲੇ ਪਾਣੀ ਦੂਸ਼ਿਤ ਕਰਨਾ, ਉੱਪਰ ਹਵਾ ਦੂਸ਼ਿਤ ਹੋਣੀ ਆ। ਇਹਦੇ ਨਾਲ ਦੀ ਫੈਕਟਰੀ ਰਾਜਪੂਤਾ ਘੁੰਗਰਾਲੀ ਪਿੰਡ ਆ, ਬੀਜੇ ਕੋਲ ਉੱਥੇ ਲੱਗੀ ਹੋਈ ਆ। ਅਸੀਂ ਉੱਥੇ ਦੋ ਤਿੰਨ ਵਾਰ ਜਾ ਆਏ ਆ। ਬਹੁਤ ਹੀ ਬੈਡ ਸਮੈਲ ਆਉਂਦੀ ਆ, ਉੱਥੇ ਬਹਿ ਕੇ ਰੋਟੀ ਖਾਣੀ ਮੁਸ਼ਕਲ ਹੋ ਜਾਂਦੀ ਆ। ਉਹ ਰੋਟੀ ਖਾਂਦੇ ਆ, ਦਰਵਾਜ਼ੇ ਬਾਰੀਆਂ ਬੰਦ ਕਰਕੇ ਰੋਟੀ ਖਾਂਦੇ ਆ। ਸਾਡੇ ਕੋਲ ਕੋਈ ਨਹੀਂ ਆਇਆ ਸੀ। ਪਿਛਲੇ ਅਠਾਈ ਮਾਰਚ ਤੋਂ ਇੱਥੇ ਧਰਨੇ ਤੇ ਬੈਠੇ ਆ। ਸਾਰਾ ਮਹੀਨਾ ਅਪ੍ਰੈਲ ਦਾ ਕੋਈ ਨਹੀਂ ਆਇਆ, ਨਾ ਮਾਰਚ 'ਚ ਆਇਆ। ਅਸੀਂ ਮਈ ਦੇ ਪਹਿਲੇ ਹਫ਼ਤੇ ਇੱਕ ਦੋ ਮਈ ਨੂੰ ਅਸੀਂ ਵੋਟਾਂ ਦੇ ਬਾਈਕਾਟ ਦਾ ਬੋਰਡ ਲਾਤਾ ਸੀ। ਫਿਰ ਕੁਝ ਪ੍ਰਸ਼ਾਸਨ ਨੇ ਥੋੜ੍ਹੀ ਜਿਹੀ ਹਿਲਜੁਲ ਕਰੀ, ਸਾਡੇ ਨਾਲ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਸਾਨੂੰ ਐਸਡੀਐਮ ਸਾਹਿਬ ਜਗਰਾਉਂ, ਡਿਪਟੀ ਜਗਰਾਉਂ, ਸਾਨੂੰ ਉੱਥੇ ਬੁਲਾਇਆ ਗਿਆ ਸਾਡੀ ਕਮੇਟੀ ਨੂੰ, ਸਾਡੇ ਨਾਲ ਮੀਟਿੰਗ ਹੋਈ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਸਾਨੂੰ ਹਰ ਵਾਰ ਇਹੀ ਕਹਿ ਕੇ ਮੋੜ ਦਿੰਦੇ ਸੀ, ਤੁਸੀਂ ਧਰਨਾ ਚੱਕ ਦਿਓ, ਫੈਕਟਰੀ ਬੰਦ ਕਰਾ ਦਿਆਂਗੇ। ਅਸੀਂ ਕਹੇ ਸਾਨੂੰ ਪੂਰਾ ਯਕੀਨੀ ਬਣਾਓ ਕਿ ਸਾਨੂੰ ਲਿਖ ਕੇ ਦਿਓ, ਫੈਕਟਰੀ ਦੇ ਮਾਲਕਾਂ ਵੱਲੋਂ ਸਾਈਨ ਹੋਣ, ਡੀਸੀ ਸਾਹਿਬ ਦੇ ਜਾਂ ਐਸਡੀਐਮ ਸਾਹਿਬ ਦੇ ਸਾਈਨ ਹੋਣ, ਸਾਨੂੰ ਯਕੀਨ ਤਾਂ ਹੋਵੇ ਵੀ ਫੈਕਟਰੀ ਬੰਦ ਆ, ਕਿਉਂਕਿ ਜੇ ਕੱਲ੍ਹ ਨੂੰ ਫੈਕਟਰੀ ਚਾਲੂ ਕਰਦੇ ਅਸੀਂ ਕਿਸੇ ਪਾਸੇ ਜਾਣ ਜੋਗੇ ਹੋ ਜਾਈਏ, ਜੇ ਕੋਈ ਲਿਖਤੀ ਰੂਪ 'ਚ ਹੋਊਗਾ ਤਾਂ। ਪਰ ਨਹੀਂ, ਸਾਨੂੰ ਪ੍ਰਸ਼ਾਸਨ ਨੇ ਬਿਲਕੁਲ ਝੂਠ ਰੱਖਿਆ, ਸਾਨੂੰ ਬੇਸਿੱਟਾ ਨਿਕਲੇ ਸਾਰੀਆਂ ਮੀਟਿੰਗਾਂ, ਸੱਤ ਅੱਠ ਮੀਟਿੰਗਾਂ ਹੋਈਆਂ। ਲਾਸਟ ਤੇ ਸਾਡੀ ਜੋ ਮੀਟਿੰਗ ਤੋਂ ਹੋਈ ਆ, ਇਕੱਤੀ ਮਈ ਨੂੰ ਮੀਟਿੰਗ ਹੋਈ ਆ, ਉਹ ਏਡੀਸੀ ਡੀਸੀ ਸਾਹਿਬ ਕਹਿੰਦੇ ਆਉਣਗੇ, ਪਰ ਡੀਸੀ ਮੈਡਮ ਨਹੀਂ ਆਏ। ਏਡੀਸੀ ਏਡੀਸੀ ਸਰ ਸੀਗੇ, ਐਸਡੀਐਮ ਸਰ ਸੀ ਜਗਰਾਉਂ ਤੋਂ, ਡਿਪਟੀ ਕਮਿਸ਼ਨਰ ਸੀਗੇ ਜਗਰਾਉਂ ਤੋਂ। ਸੱਤਵਾਂ ਕੱਲ ਮੀਟਿੰਗ ਹੋਈ ਆ ਤਹਿਸੀਲ ਦੇ ਵਿੱਚ, ਤਹਿਸੀਲਦਾਰ ਸੀਗੇ ਉੱਥੇ ਮੈਡਮ ਸਾਹਿਬ। ਸਾਨੂੰ ਐਂਡ ਇਹੀ ਕਹੇ ਕਿ ਵੋਟਾਂ ਪਾ ਦਿਓ। ਅਸੀਂ ਕਿਹਾ ਨਹੀਂ ਸਰ, ਸਾਡਾ ਵੋਟਾਂ ਦਾ ਪੂਰਨ ਬਾਈਕਾਟ ਆ, ਅਸੀਂ ਵੋਟਾਂ ਨਹੀਂ ਪਾਉਣੀਆਂ। ਉਹ ਸਾਨੂੰ ਇਹ ਏਡੀਸੀ ਸਰ ਕਹਿੰਦੇ ਕਹਿੰਦੇ ਤੁਸੀਂ ਇੱਕ ਬਟਨ ਆਉਂਦਾ ਨੋਟਾ ਦਾ, ਵੀ ਨੋਟਾ ਦੱਬ ਦਿਓ, ਵੀ ਤਾਂ ਹੀ ਪ੍ਰਸ਼ਾਸਨ ਤੱਕ ਗੱਲ ਪਹੁੰਚੂਗੀ ਸਰਕਾਰ। ਅਸੀਂ ਕਿਹਾ ਵੀ ਜਦੋਂ ਮਸ਼ੀਨਾਂ ਹੀ ਬਿਲਕੁਲ ਖਾਲੀ ਚਲੇ ਗਈਆਂ, ਅਸੀਂ ਵੋਟਾਂ ਨਹੀਂ ਪਾਉਣੀਆਂ, ਸਾਨੂੰ ਨੋਟਾ ਤੇ ਵੀ ਯਕੀਨ ਨਹੀਂ ਹੈ, ਅਸੀਂ ਬਿਲਕੁਲ ਨਹੀਂ ਨੋਟਾ ਦੱਬਣਾ, ਵੀ ਅਸੀਂ ਇਸ ਬਟਨ ਜਦੋਂ ਇਹੀ ਜਦੋਂ ਮਸ਼ੀਨਾਂ ਖਾਲੀ ਚਲੇ ਗਈਆਂ, ਫਿਰ ਵੀ ਸਰਕਾਰ ਤੱਕ ਗੱਲ ਪਹੁੰਚ ਹੀ ਜਾਣੀ ਹੈ ਵੀ ਕੀ ਕਾਰਨ ਹੋਇਆ ਕਿ ਚੌਵੀ ਪੱਚੀ ਸੌ ਵੋਟ ਵਾਲਾ ਪਿੰਡ ਜਿਹਨੇ ਇੱਕ ਵੀ ਵੋਟ ਨਹੀਂ ਪਾਈ, ਪੂਰਨ ਤੌਰ ਤੇ ਬਾਈਕਾਟ ਕੀਤਾ ਸੀ। ਜਦੋਂ ਵੋਟਾਂ ਪੈ ਰਹੀਆਂ ਸੀ, ਜੋ ਸਾਡੇ ਆਪਣੇ ਅੰਦਰ ਡਿਊਟੀ ਵਾਲੇ ਸੀਗੇ ਬੀਬੀਆਂ ਸਾਡੀਆਂ, ਉਹਨਾਂ ਨੂੰ ਵੀ ਮੁਲਾਜ਼ਮ ਨੇ, ਪ੍ਰਸ਼ਾਸਨ ਨੇ ਜ਼ੋਰ ਪਾਇਆ ਕਿ ਵੋਟਾਂ ਪਾਓ, ਪਰ ਧੰਨ ਬੀਬੀਆਂ ਜਿਹਨੇ ਕਹਿੰਦੇ ਅਸੀਂ ਨਗਰ ਦੇ ਨਾਲ ਆ, ਅਸੀਂ ਵੋਟ ਨਹੀਂ ਪਾਉਣੀ। ਹਾਂ, ਅਸੀਂ ਉਹਦੀ ਡਿਊਟੀ ਕਰ ਰਹੇ ਹਾਂ, ਵੱਖਰੀ ਗੱਲ ਆ। ਜੋ ਅੰਦਰ ਮੈਡਮਾਂ ਸਾਡੇ ਪਿੰਡ ਦੀਆਂ ਬੀਬੀਆਂ ਸੀ ਡਿਊਟੀ ਦੇ ਰਹੀਆਂ ਸੀਗੀਆਂ, ਪਰ ਮੈਂ ਕਹਿੰਦਾ ਧੰਨਵਾਦ ਆ ਸਾਡਾ, ਮੈਂ ਇਲਾਕੇ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਸਾਡਾ ਨਗਰ ਨੇ ਸਾਥ ਦਿੱਤਾ, ਪੂਰਨ ਤੌਰ ਤੇ ਬਾਈਕਾਟ ਕੀਤਾ, ਔਰ ਇਲਾਕੇ ਦੇ ਜੋ ਨਾਲ ਦੇ ਪਿੰਡ ਆ ਸਾਡੇ, ਉਹ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਨਾਲ ਪਿੰਡ ਆ ਭੂਕੋਟ, ਛੋਟਾ ਜਿਹਾ ਪਿੰਡ ਆ, ਇਹਨਾਂ ਨੇ ਵੀ ਕੋਈ ਵੋਟ ਨਹੀਂ ਪਾਈ। ਉਦੋਂ ਅੱਗੇ ਪਿੰਡ ਆਉਂਦਾ ਵਾ ਕੁੱਲ ਗਹਿਣਾ, ਉਹਨਾਂ ਨੇ ਵੋਟ ਨਹੀਂ ਪਾਈ, ਬੂਥ ਵੀ ਤੱਕ ਨਹੀਂ ਲਾਇਆ। ਅੱਗੇ ਰਾਮਪੁਰ ਆ ਜਾਂਦਾ ਵਾ, ਰਾਮਪੁਰੇ ਪਿੰਡ ਨੇ ਵੀ ਬਿਲਕੁਲ ਵੋਟ ਨਹੀਂ ਪਾਈ। ਨਾਲ ਲੱਗਦਾ ਕੋਟਲੀ ਪਿੰਡ ਆ ਛੋਟਾ ਜਿਹਾ, ਉਹਨਾਂ ਨੇ ਵੀ ਪੂਰਨ ਤੌਰ ਤੇ ਬਾਈਕਾਟ ਆ। ਸਾਡਾ Bhundri ਪਿੰਡ ਪੂਰਨ ਤੌਰ ਤੇ ਬਾਈਕਾਟ ਆ। ਮੈਂ ਨਾਲ ਦੇ ਮਿੱਤਰ ਦਾ ਫੋਨ ਅਸੀਂ ਖਦਾਈ ਚੱਕ ਤੋਂ, ਕਹਿੰਦਾ ਵੀਰੇ ਅਸੀਂ ਵੀ ਬੂਥ ਨਹੀਂ ਲਾਇਆ, ਪਰ ਵੋਟ ਪਾਉਣ ਤੋਂ ਕਿਸੇ ਨੂੰ ਰੋਕ ਨਹੀਂ ਸਕਦੇ। ਉੱਥੇ ਜਾਣੀ ਬਹੁਤ ਘੱਟ ਪੋਲਿੰਗ ਹੋਈ ਆ ਬੂਥ ਖਦਾਈ ਚੱਕ ਦੇ ਵਿੱਚ। ਸਾਡੇ ਤਾਂ ਜਿਹੜੇ ਮੈਂ ਤੁਹਾਨੂੰ ਪਿੰਡਾਂ ਦੇ ਨਾਂ ਲਏ ਨੇ, ਭੂਕੋਟ, ਕੋਟਮਰਾ, Bhundri, ਕੋਟਲੀ ਤੇ ਆਪਣਾ ਕੁੱਲ ਗਹਿਣਾ ਤੇ ਰਾਮਪੁਰਾ, ਇਹ ਛੇ ਪਿੰਡਾਂ 'ਚ ਬਿਲਕੁਲ ਜ਼ੀਰੋ ਵੋਟ VOTING ਹੋਈ ਆ, ਬਿਲਕੁਲ ਨਹੀਂ ਵੋਟ ਪਈ। ਔਰ ਪ੍ਰਸ਼ਾਸਨ ਹੁਣ ਹੱਥਾਂ ਪੈਰਾਂ ਦੀ ਪਈ ਹੋਊਗੀ ਜਾਂ ਪੈ ਜੂਗੀ। ਅਸੀਂ ਫੈਕਟਰੀ ਬੰਦ ਕਰਾਉਣੀ ਆ। ਅਜੇ ਅਸੀਂ ਛਿਆਹਠਵੇਂ ਦਿਨ ਤੋਂ ਬੈਠੇ ਆ, ਟੈਂਪਰੇਚਰ ਰੋਜ਼ ਵੱਧਦਾ ਵਾ, ਪੰਤਾਲੀ ਤੋਂ ਪੰਜਾਹ ਡਿਗਰੀ ਟੈਂਪਰੇਚਰ ਹਰ ਰੋਜ਼ ਹੁੰਦਾ ਵਾ। ਸਾਡੀ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਸੁਣੀ, ਜੇ ਸੁਣਦੇ ਤਾਂ ਸਾਨੂੰ ਝੂਠ ਰੱਖਦੇ ਆ। ਜਿੰਨਾ ਟਾਈਮ ਫੈਕਟਰੀ ਬੰਦ ਨਹੀਂ ਹੁੰਦੀ, ਇਹ ਸਾਡਾ ਧਰਨਾ ਜਾਰੀ ਰਹੂਗਾ। ਸਾਡੇ ਜਥੇਬੰਦੀਆਂ ਵੀਰ ਨਾਲ ਡਕੌਂਦਾ ਸਾਹਿਬ ਹੈਗੇ ਨੇ ਸਾਡੇ ਨਾਲ, ਧਨੇਰ ਸਾਹਿਬ, ਆਪਣੇ ਉਗਰਾਹਾਂ ਜਥੇਬੰਦੀ ਆ, ਭਾਰਤੀ ਮਿਸਾਲ ਸਾਡੇ ਨਾਲ ਆ। ਸਾਡੇ ਲਗਭਗ ਧਨੀਰ ਸਾਹਿਬ ਨੇ ਸਾਡੇ
ਕੁੱਲ ਹਿੰਦ ਕਿਸਾਨ ਸਭਾ,
ਹਾਂ ਕਾਲਜ ਨੇ ਕਿਸਾਨ ਸਭਾ, ਸਾਡੇ ਜਗਰਾਉਂ ਤੋਂ ਵੀ ਧਨੀਰ ਸਾਹਿਬ ਨੇ ਮਾਈਕ ਤੇ ਆਪਣੇ ਅਨਾਉਂਸ ਕਰਤਾ ਸੀ, ਆਪਣੇ ਆਪਣੇ ਰਾਜੇਵਾਲ ਸਾਹਿਬ ਨੇ, ਮਨਜੀਤ ਸਿੰਘ ਧਨੇਰ, ਉਹਨਾਂ ਨੇ ਜਗਰਾਉਂ ਜੋ ਵੱਡਾ ਮਹਾਪੰਚਾਇਤ ਹੋਈ ਸੀ ਪਿਛਲੇ ਦਿਨਾਂ 'ਚ, ਉਹਨਾਂ ਨੇ ਕਿਹਾ ਸੀ ਜੇ Bhundri 'ਚ ਫੈਕਟਰੀ ਨਹੀਂ ਚੱਕੀ ਜਾਂਦੀ, ਅਸੀਂ ਪੂਰੇ ਜੱਥੇਬੰਦੀਆਂ ਸਾਰੀਆਂ ਇੱਥੇ ਪੰਜਾਬ ਸਾਰਾ ਢੋ ਦਿਆਂ, ਇਕੱਠਾ ਕਰ ਦਿਆਂਗੇ, ਪਰ ਫੈਕਟਰੀ ਬੰਦ ਕਰਾਵਾਂਗੇ। ਸਾਡਾ ਜੱਥੇਬੰਦੀਆਂ ਬਹੁਤ ਸਾਥ ਦੇ ਰਹੀਆਂ ਨੇ, ਨਗਰ ਵਾਸੀ ਸਾਥ ਦੇ ਰਹੇ ਨੇ, ਸਾਡੇ ਐਨ ਆਰ I ਵੀਰ ਰੋਜ਼ ਇੱਥੇ ਪ੍ਰਸ਼ਾਦਾ ਪਾਣੀ ਵੀ ਬਣਦਾ ਵਾ। ਸਵੇਰੇ ਸਾਡੀ ਸਾਢੇ ਗਿਆਰਾਂ ਤੋਂ ਡੇਢ ਤੱਕ ਦੋ ਘੰਟੇ ਸਟੇਜ ਚੱਲਦੀ ਆ, ਉਪਰੰਤ ਬੀਬੀਆਂ ਭੈਣਾਂ ਨਾਲ ਹੁੰਦੀਆਂ ਨੇ। ਸਟੇਜ ਤੋਂ ਉਪਰੰਤ ਪ੍ਰਸ਼ਾਦਾ ਪਾਣੀ ਛਕਾ ਕੇ ਬੀਬੀਆਂ ਭੈਣਾਂ ਮਾਤਾਵਾਂ ਘਰੇ ਜਾ ਵੜਦੀਆਂ। ਸਾਡੇ ਪੈਂਤੀ ਤੋਂ ਚਾਲੀ ਜੋ ਕਿ ਵੀਰ ਪਿੰਡ ਦੇ ਨਗਰ ਵਾਸੀ ਸਾਡੇ ਸਾਥੀ, ਅਸੀਂ ਰੋਜ਼ ਇੱਥੇ ਬਹਿੰਦੇ ਹਾਂ। ਬਾਅਦ ਚੋਂ ਰਾਤ ਦੀਆਂ ਡਿਊਟੀਆਂ ਅਲੱਗ ਲੱਗਦੀਆਂ ਨੇ, ਰਾਤ ਨੂੰ ਵੀ ਪੰਦਰਾਂ ਤੋਂ ਵੀਹ ਨੇ ਡਿਊਟੀ ਤੇ ਹੁੰਦੇ ਆ। ਅਸੀਂ ਬਾਰੀਆਂ ਬੰਨੀਆਂ ਨੇ, ਗਰੁੱਪ ਬਣੇ ਹੋਏ ਆ। ਡਿਊਟੀ ਸ਼ਾਮ ਨੂੰ ਅਸੀਂ ਗਰੁੱਪ 'ਚ ਮੈਸੇਜ ਕਰ ਦਿੰਦੇ ਆ, ਰਾਤ ਵਾਲੇ ਬੰਦੇ ਆਪਣੇ ਆਪ ਆਟੋਮੈਟਿਕ ਡਿਊਟੀ ਅੱਠ ਵਜੇ ਆ ਜਾਂਦੇ ਆ ਤੇ ਉਸ ਤੋਂ ਬਾਅਦ ਸਵੇਰੇ ਸਾਝਰੇ ਸੱਤ ਵਜੇ ਬੰਦੇ ਹੋਰ ਆ ਜਾਂਦੇ ਆ। ਤੇ ਸਾਡਾ ਬਿਲਕੁਲ ਨਗਰ ਦਾ ਸਾਥ ਆ, ਇਲਾਕਾ ਨਿਵਾਸੀਆਂ ਦਾ ਸਾਥ ਆ, ਐਨ ਆਰ I ਵੀਰਾਂ ਦਾ ਬਹੁਤ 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 ਸਾਡਾ ਸਾਥ ਆ। ਮੈਂ ਸਭ ਧੰਨਵਾਦ ਕਰਦਾ।
ਫੈਕਟਰੀ ਲੱਗ ਰਹੀ ਹੈ, ਇਹਦੇ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਆ, ਕਿਉਂਕਿ ਪਾਣੀ ਵਿੱਚ ਜਾਣਾ ਵਾ ਤੇ ਪਾਣੀ ਵੀ ਥੱਲੇ ਪ੍ਰਦੂਸ਼ਿਤ ਹੋ ਰਿਹਾ ਤੇ ਜਿਹੜੀ ਇਹਦੀ ਗੰਦਗੀ ਦੀ ਬਦਬੂ ਆਉਣੀ, ਉਹਦੇ ਨਾਲ ਹਵਾ ਵੀ ਪ੍ਰਦੂਸ਼ਿਤ ਹੋ ਰਹੀ ਆ। ਇਹ ਵੱਧ ਤੋਂ ਜ਼ਿਆਦਾ ਤਾਂ ਸਾਨੂੰ ਇਹ ਵੀ ਦੁੱਖ ਆ ਵੀ ਕੋਲੇ ਬਸੋਂ ਵਾਲੇ ਘਰ ਨੇ ਹਨਾ, ਉਹਨਾਂ ਨੂੰ ਨੇੜੇ ਰਹਿਣਾ ਬਿਮਾਰੀਆਂ ਦਾ ਨੂੰ ਸੱਦਾ ਦੇਣਾ ਵਾ, ਤੇ ਕੋਲੇ ਸਕੂਲ ਆ ਬੱਚਿਆਂ ਦਾ ਜਿਹਦੇ ਵਿੱਚ ਚਾਰ ਪੰਜ ਸੌ ਬੱਚਾ ਪੜ੍ਹ ਰਿਹਾ ਵਾ। ਇਹ ਸਾਨੂੰ ਵੀ ਸਾਡੀ ਇੱਛਾ ਵਾ ਵੀ ਨਹੀਂ ਲੱਗਣੀ ਨਹੀਂ ਚਾਹੀਦੀ। ਅਸੀਂ ਬੀਬੀਆਂ ਘਰੋਂ ਪਹਿਲਾਂ ਕੰਮ ਕਰਕੇ ਬਾਰਾਂ ਤੋਂ ਦੋ ਢਾਈ ਵਜੇ ਤੱਕ ਬੀਬੀਆਂ ਇੱਥੇ ਸਹਿਯੋਗ ਦਿੰਦੀਆਂ ਨੇ ਭਾਈਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ। ਤੇ ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਫੈਕਟਰੀ ਜਲਦੀ ਤੋਂ ਜਲਦੀ ਬੰਦ ਕੀਤੀ ਜਾਵੇ ਤੇ ਸਾਨੂੰ ਅਸੀਂ ਨਹੀਂ ਚਾਹੁੰਦੇ ਵੀ ਇਹ ਸਾਡੇ ਵਸੋਂ ਦੇ ਵਿੱਚ ਲੱਗੇ। ਨੇੜੇ ਘਰ ਆ, ਘਰਾਂ ਦੇ ਵਿਚਾਲੇ ਲੱਗੀ ਹੋਈ ਆ।
ਔਰ ਕਿੰਨੀਆਂ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ ਪ੍ਰਸ਼ਾਸਨ?
ਦੋ ਤਿੰਨ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ, ਜਾਨੀ ਪ੍ਰਸ਼ਾਸਨ ਵੀ ਉਹਨਾਂ ਦੇ ਹੱਕ ਵਿੱਚ ਹੀ ਬੋਲਦਾ ਵਾ, ਫੈਕਟਰੀ ਵਾਲਿਆਂ ਦੇ ਹੱਕ 'ਚ ਹੀ ਦੇ ਰਿਹਾ ਵਾ।
ਵੀ ਜਿਹੜੇ ਪਿੰਡ ਦੇ ਸਰਪੰਚ ਨੇ ਉਹਨਾਂ ਦਾ ਕੁਝ ਹੈਗਾ?
ਨਹੀਂ ਜੀ, ਸਰਪੰਚ ਵੀ ਸਾਰੇ ਨਾਲ ਹੀ ਆ, ਸਾਰੇ ਸਾਰਾ ਪਿੰਡ ਹੀ ਆ, ਸਾਰਾ ਪਿੰਡ ਇਕੱਠਾ ਵਾ। ਜਾਨੀ ਸਹਿਮਤੀ ਨਹੀਂ ਉਹਨਾਂ ਨੇ ਪਹਿਲਾਂ ਲਾਉਣ ਤੋਂ ਪਹਿਲਾਂ ਸਾਡੇ ਪਿੰਡ ਦੀ ਪੰਚਾਇਤ ਦੀ ਵੀ ਕੋਈ ਸਹਿਮਤੀ ਨਹੀਂ ਲਈ। ਹਾਂਜੀ ਹਾਂਜੀ, ਉਹ ਲੱਗਦੀ ਆ ਚੀਜ਼, ਹਾਂਜੀ ਉਹਦੇ ਚ ਹਾਂਜੀ ਸਰਪੰਚ ਦੀ ਮੋਹਰ ਲੱਗਦੀ ਆ, ਸਹਿਮਤੀ ਹੁੰਦੀ ਆ ਪੰਚਾਇਤ ਦੀ।
ਕਹਿੰਦੇ ਕੋਈ ਵੀ ਫੈਕਟਰੀ ਲੱਗਦੀ ਕੋਈ ਪਿੰਡ ਦੇ ਵਿੱਚ ਕਾਰਜ ਹੁੰਦਾ ਵਾ ਤਾਂ ਸਰਪੰਚ ਦੀ ਮੋਹਰ ਲੱਗਦੀ।
ਇਹਨਾਂ ਨੇ ਕੋਈ ਸਹਿਮਤੀ ਨਹੀਂ ਲਈ ਸਾਡੇ ਤੋਂ। ਸਾਰਾ ਪਿੰਡ ਹੀ, ਸਾਰੀ ਪੰਚਾਇਤ, ਸਾਰੇ ਅਸੀਂ ਸਾਰੇ ਇਕੱਠੇ ਆ, ਨਾਲ ਦੇ ਇਲਾਕੇ ਦੇ ਲੋਕ ਵੀ ਸਾਡੇ ਨਾਲ ਨੇ, ਬਈ ਇਹ ਨਹੀਂ ਵੀ ਅਸੀਂ ਇਕੱਲੇ ਹੀ ਬੈਠੇ ਆ, ਸਾਰਿਆਂ ਸਾਰਿਆਂ ਦਾ ਸਹਿਯੋਗ ਆ।
ਜਿਹੜਾ ਅੱਜ ਇਹ ਸਾਡਾ ਲੰਬੇ ਸਮੇਂ ਤੋਂ ਧਰਨਾ ਲਾਇਆ, ਇਹ ਜਿਹੜੀ ਫੈਕਟਰੀ ਲੱਗੀ ਆ ਅਹ, ਪ੍ਰਦੂਸ਼ਣ ਫੈਕਟਰੀ ਆ। ਇਹ ਧਰਨਾ ਪ੍ਰਸ਼ਾਸਨ ਵੀ ਆਉਂਦਾ, ਬੜਾ ਮਦਦ ਜਿਹੜੇ ਕਰਦੇ ਆ, ਇਹ ਗੱਲਾਂ ਬਹੁਤ ਅੱਜ ਤੱਕ ਸੁਣਦੇ ਆ। ਕੋਈ ਵੀ ਇੱਥੇ ਤੱਕ ਸਾਡੇ ਕੋਲੇ ਮੁਲਾਜ਼ਮ ਵੀ ਨਹੀਂ ਪਹੁੰਚੇ ਸੀ, ਪਰ ਅੱਜ ਅਸੀਂ ਜੋ ਧਰਨੇ ਦੇ ਅੰਦਰ ਬੈਠੇ ਆ, ਅਸੀਂ ਧਰਨਾ ਲਗਾਇਆ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ, ਪਿੰਡ ਵਾਲਿਆਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ।
ਕਿੰਨੇ ਲੋਕਾਂ ਦੀ ਯਾਰ ਕਿੰਨੀ ਸ਼ਕਤੀ ਹੈ, ਵੱਡੀਆਂ ਵੱਡੀਆਂ ਜਿਹੜੀਆਂ ਇਹੋ ਜਿਹੀਆਂ ਹਕੂਮਤਾਂ ਨੂੰ ਝੁਕਾ ਦਿੰਦੇ ਆ। ਜਿਹੜੇ ਹੰਕਾਰ 'ਚ ਬੋਲਦੇ ਹੁੰਦੇ ਸੀ ਹੁਣ ਨਰਮ ਪੈ ਗਏ, ਹੁਣ ਉੱਤੋਂ ਖਿਚਾਈ ਵੀ ਹੋਣੀ ਆ ਇਹਨਾਂ ਦੀ ਵੀ ਆਹ ਲੋਕ ਨਾਰਾਜ਼ ਕਾਹਤੋਂ ਆ। ਪਰਸੋਂ ਏਡੀਸੀ ਕਹਿੰਦਾ ਯਾਰ ਵੋਟ ਪਾਉਣਾ ਤਾਂ ਹੱਕ ਹੈ, ਲੋਕਤੰਤਰ ਆ। ਮੈਂ ਕਿਹਾ ਤੁਸੀਂ ਲੋਕਤੰਤਰ ਨੂੰ ਰੱਦ ਕਰ ਰਹੇ ਹੋ, ਆਹ ਲੋਕਤੰਤਰ ਹੈ। ਆਹ ਪਿੰਡਾਂ ਦੇ ਲੋਕ ਦੇਖਿਆ, ਦਸਾਂ ਥਾਵਾਂ ਦੇ ਪਿੰਡਾਂ ਦੇ ਲੋਕ ਆ ਜਿਹੜੇ, ਉਹ ਕਹਿੰਦੇ ਇਹ ਫੈਕਟਰੀਆਂ ਨਹੀਂ ਲੱਗਣੀਆਂ ਚਾਹੀਦੀਆਂ। ਮੰਨੋ ਲੋਕਤੰਤਰ ਨੂੰ, ਫਿਰ ਪਾ ਲਓ ਵੋਟਾਂ, ਫਿਰ ਚੁੱਪ ਕਰ ਜਿਆ ਕਰੇ। ਆਹ ਵੋਟਾਂ ਦਾ ਜਿਹੜੀਆਂ ਪਾਉਂਦੀਆਂ ਲਟੇਰਿਆਂ ਵਾਸਤੇ, ਪਚੱਤਰ ਸਾਲ ਹੋ ਗਏ ਤੁਹਾਨੂੰ, ਪਚੱਤਰ ਸਾਲ ਅੰਬਾਨੀ ਅਡਾਨੀ ਟਾਟੇ ਬਿਰਲੇ ਸਾਰੇ ਅੰਕੜੇ ਪਏ ਆ। ਕਿਸਾਨੀ ਖੁਦਕੁਸ਼ੀਆਂ ਕਰਦੀ ਹੈ, ਕਾਹਤੋਂ ਕਰਦੀ ਹੈ ਬਈ? ਉਹ ਤਾਂ ਖੇਤਾਂ 'ਚ ਮਰਦੇ ਆ, ਕਰਜ਼ਿਆਂ ਦੇ ਥੱਲੇ ਆਉਂਦੇ ਆ, ਉਹਨਾਂ ਦੇ ਜਵਾਕਾਂ ਨੂੰ ਚੰਗੀ ਪੜ੍ਹਾਈ ਨਹੀਂ ਹੈ। ਮਜ਼ਦੂਰ ਜਿਹੜਾ ਹੈ ਸਮਾਜ ਦੇ ਅੰਦਰ ਹਰ ਚੀਜ਼ ਪੈਦਾ ਕਰਦਾ ਹੈ, ਸੂਈ ਤੋਂ ਲੈ ਕੇ ਹਵਾਈ ਜਹਾਜ਼ ਤੱਕ, ਉਹਦੀ ਵੈਲਿਊ ਕਾਹਤੋਂ ਨਹੀਂ ਹੈ? ਲਟੇਰੇ ਜਾਣਗੇ, ਪੱਕੀਆਂ ਸਰਕਾਰਾਂ ਪਹਿਲਾਂ ਹੀ ਆ। ਨਾ ਅੰਬਾਨੀ ਨੂੰ ਕੁਛ ਹੋਣਾ, ਨਾ ਅਡਾਨੀ ਨੂੰ ਹੋਣਾ, ਨਾ ਟਾਟੇ ਬਿਰਲੇ ਨੂੰ ਹੋਣਾ, ਵੱਡਿਆਂ ਨੇ ਹੋਰ ਵੱਡੇ ਹੋ ਜਾਣਾ। ਦੇਖੋ ਇਹ ਜਿਹੜੇ ਹਕੂਮਤਾਂ ਵਾਲੇ ਆ, ਮੋਦੀ ਸਰਕਾਰ ਜਾਂ ਕੋਈ ਸਰਕਾਰਾਂ, ਤੇਰਾਂ ਲੱਖ ਕਰੋੜ ਉਹਨਾਂ ਦਾ ਵੱਟੇ ਖੱਟੇ ਪਾ ਦਿੰਦੇ ਆ, ਮਾਫ ਕਰ ਦਿੰਦੇ ਆ। ਆ ਕਿਸਾਨ ਰੋਂਦੇ ਆ ਕਦੋਂ ਦੇ, ਮਜ਼ਦੂਰ ਰੋਂਦੇ ਆ। ਆ ਭਗਵੰਤ ਮਾਨ ਨੇ ਮਜ਼ਦੂਰ ਯੂਨੀਅਨਾਂ ਰੌਲਾ ਪਾਉਂਦੀਆਂ ਆਪਦੀ, ਇਸ ਦੋ ਸਾਲ ਹੋ ਗਏ ਉਹਨਾਂ ਦੀ ਕਦੇ ਮੀਟਿੰਗ ਹੀ ਨਹੀਂ ਕੀਤੀ, ਸੱਦ ਕੇ ਮੀਟਿੰਗ ਮੁੱਕਰ ਜਾਂਦਾ। ਸੋ ਵੀਰੋ, ਤੁਸੀਂ ਕੱਲ ਜਿਹੜਾ ਇਤਿਹਾਸ ਸਿਰਜਿਆ ਉਹਦੇ ਤੁਹਾਡਾ ਬਹੁਤ ਬਹੁਤ ਫੇਰ ਧੰਨਵਾਦ। ਕੱਲ ਹੈਗੀ ਆ ਮੀਟਿੰਗ ਉਹਨਾਂ ਚਾਰਾਂ ਥਾਵਾਂ ਦੀ, ਆਪਾਂ ਇੱਥੋਂ ਨੁਮਾਇੰਦੇ ਚੁਣ ਲਏ ਆ ਜਿਨ੍ਹਾਂ ਨੇ ਜਾਣਾ, ਸਾਰਿਆਂ ਨੂੰ ਪਤਾ ਜਿਨ੍ਹਾਂ ਨੇ ਜਾਣਾ, ਤੁਸੀਂ ਤਿਆਰ ਰਹਿਣਾ। ਆਪਾਂ ਨੌ ਵਜੇ ਪਹੁੰਚਣਾ, ਅੱਠ ਸਵਾ ਅੱਠ ਤੋਂ ਤੁਰ ਪੈਣਾ ਪੰਜਾਬੀ ਭਵਨ ਲੁਧਿਆਣੇ। ਉਹ ਘੁੰਗਰਾਲੀ ਵਾਲਿਆਂ ਨੇ ਵੀ ਆਉਣਾ, ਮੁਸ਼ਕਾਬਾਦ ਵਾਲਿਆਂ ਨੇ, ਖਾੜੇ ਵਾਲਿਆਂ ਨੇ ਵੀ ਆਉਣਾ। ਇੱਕ ਕਹਿੰਦੇ ਹੋਰ ਪੈਲ ਕੋਲ ਲੱਗ ਗਈ, ਉਹ ਵੀ ਕਹਿੰਦੇ ਅਸੀਂ ਵੀ ਆਉਣਾ, ਆ ਜਾਓ, ਸਾਡੇ ਦਰਵਾਜ਼ੇ ਖੁੱਲੇ ਆ। ਉੱਥੇ ਇੱਕ ਵਿਉਂਤ ਬਣਨੀ ਆ। ਪੰਜਾਬ ਦੀਆਂ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹ ਕਹਿੰਦੇ ਲਿਖੋ ਤਾਂ ਸਹੀ ਤੁਸੀਂ, ਅਸੀਂ ਇਹਨਾਂ ਨੂੰ ਦਿਖਾ ਦਿਆਂਗੇ। ਉਹ ਦਿਖਾਤਾ ਤੁਸੀਂ ਕੱਲ, ਹੁਣ ਨਾ ਤੁਹਾਨੂੰ ਐਸਡੀਐਮ ਕਹੂਗਾ, ਦੇਖ ਲਿਓ ਜਦੋਂ ਅਗਲੀ ਮੀਟਿੰਗ ਹੋਈ, ਜੇ ਉਹਨੇ ਨਾ ਨੀਵੀਂ ਪਾਈ, ਜਿਹੜਾ ਹੰਕਾਰ 'ਚ ਬੋਲਦਾ ਸੀ ਨਾ ਵੀ ਦੋ ਘਰ ਹੈ ਜਾਂ ਫੈਕਟਰੀ ਇਹ ਤਾਂ ਲੱਗੂ, ਬੰਦ ਨਹੀਂ ਕਰ ਸਕਦੇ, ਉਹਨਾਂ ਹੱਥਾਂ ਨਾਲ ਬੰਦ ਕਰਾਉਣੀ ਆਪਾਂ। ਕਿਉਂ? ਦਿੱਲੀ ਕੋਲ ਸਾਡੇ ਸਾਹਮਣੇ ਆ। ਸੋ ਕੱਲ ਮੀਟਿੰਗ ਹੋਣੀ ਆ। ਮੈਂ ਉਹਨਾਂ ਬੀਬੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਕੱਲ ਸੱਚੀਓ ਹੀ ਉਹਨਾਂ ਨੇ ਉਹ ਬਹਾਦਰ ਔਰਤਾਂ ਬਣ ਕੇ, ਮਾਈ ਭਾਗੋ ਦੀਆਂ ਵਾਰਸ ਬਣ ਕੇ ਉਹ ਆਪਣੀ ਡਿਊਟੀ ਨਿਭਾਈ। ਨਹੀਂ ਡਰਦਾ ਹੁੰਦਾ ਬੰਦਾ ਵੀ ਮੈਂ ਇਸ ਸਿਸਟਮ ਦਾ ਪਾਰਟ ਹਾਂ। ਐਸਐਸਪੀ ਆਇਆ ਯਾਰ ਇੱਥੇ ਵੀ ਤੁਸੀਂ ਵੋਟਾਂ ਨਹੀਂ ਪਾਉਣੀਆਂ, ਬੀਬੀਆਂ ਨੇ ਜਵਾਬ ਦਿੱਤਾ ਅਸੀਂ ਪਿੰਡ ਦੇ ਨਾਲ ਆ। ਕਿੱਡੀ ਮਹਾਨ ਗੱਲ ਹੈ, ਕਿੱਡੀ ਵਧੀਆ ਗੱਲ ਹੈ। ਸੋ ਜਿਹੜਾ ਕੱਲ ਦੀ ਮੀਟਿੰਗ ਦਾ ਪ੍ਰੋਗਰਾਮ ਹੈ, ਉਹ ਆਪਾਂ ਅਗਲਾ ਸੰਘਰਸ਼ ਕੀ ਹੈ ਉਹ ਲਿਖਿਆ ਜਾਣਾ। ਪ੍ਰਸ਼ਾਸਨ ਹਿੱਲ ਗਿਆ, ਹੁਣ ਸਰਕਾਰ ਵੀ ਹਿੱਲ ਗਈ। ਉਹਦੇ ਦਰਵਾਜ਼ੇ ਤੇ ਉਹਦੇ ਉਹਦੀ ਸਰਕਾਰ ਦੇ ਅੰਦਰ ਆ ਜਿਹੜੇ ਉਹ ਸਾਰੇ ਆਪਣੀਆਂ ਰਿਪੋਰਟਾਂ ਚਲੀਆਂ ਗਈਆਂ। ਇਹਨਾਂ ਨੂੰ ਥੁੱਕ ਕੇ ਚੱਟਣਾ ਪੈਣਾ। ਤੁਹਾਡੇ ਸਾਹਮਣੇ ਆ, ਮੈਂ ਤੁਹਾਡੇ ਤੁਹਾਡੇ ਤੇ ਵਿਸ਼ਵਾਸ ਕਰਦਾ, ਤੁਹਾਡੀ ਲੋਕ ਸ਼ਕਤੀ ਤੇ ਸਲਾਮ ਆ ਤੁਹਾਨੂੰ। ਆਪਾਂ ਸਾਰੇ ਦੇਖੋ, ਇੱਕ ਰਵਾਇਤ ਹੈ ਇਹਦੀ। ਇੱਕ ਤੁਸੀਂ ਦੂਜੇ ਲੀਡਰ ਵੀ ਦੇਖੇ ਹੋਣੇ ਆ, ਦੂਜੀਆਂ ਪਾਰਟੀਆਂ ਨੇ, ਬੁਰਜਵਾ ਪਾਰਟੀਆਂ ਕਹਿ ਲਓ, ਸਰਮਾਏਦਾਰ ਪਾਰਟੀਆਂ ਦੇ, ਉਹ ਇੱਕ ਚਲਾਉਂਦਾ ਉੱਤੋਂ ਹੀ, ਉੱਤੋਂ ਹੀ ਫੈਸਲੇ ਹੁੰਦੇ ਆ। ਆਪਣੇ ਫੈਸਲੇ ਗੁਰੂ ਸਾਹਿਬ ਦੀ ਸੰਗਤ, ਜੋ ਸਾਨੂੰ ਗੁਰੂ ਸਾਹਿਬ ਸਿਖਾ ਕੇ ਗਏ, ਉੱਥੋਂ ਹੁੰਦੇ ਆ ਫੈਸਲੇ। ਮੈਂ ਇਕੱਲਾ ਗਲਤ ਹੋ ਸਕਦਾ ਵੀਰ, ਕੋਈ ਇਕੱਲਾ ਚਲਾਊਗਾ ਗਲਤ ਹੋਊਗਾ। ਸਾਰਿਆਂ ਦੀ ਰਾਏ ਆ। ਹੁਣੇ ਆਪਾਂ ਦਸ ਵਜੇ ਕਰਕੇ ਨਹੀਂ ਆਏ, ਬਹੁਤ ਸੋਹਣੀ ਗੱਲ ਨਿਕਲੀ ਹੈ। ਜਿਹੜੇ ਇੱਕ ਦੋ ਪਾ ਗਏ, ਆਪਾਂ ਸਾਰਾ ਫੈਸਲਾ ਵਧੀਆ ਲਿਆ। ਉਹ ਲੋਕ ਆ ਜਿਹੜੇ ਜਿਉਂਦੇ ਮਰ ਜਾਂਦੇ ਹੁੰਦੇ ਆ। ਮੈਂ ਦੇਖਿਆ ਜਿਹੜੇ ਲੋਕਾਂ ਨੇ ਪਹਿਲਾਂ ਆਪਣੇ ਪਿੰਡ 'ਚ ਗਲਤੀ ਹੋਈ, ਜਿੱਥੇ ਸੱਤਰ ਬੰਦਿਆਂ ਨੂੰ ਧੱਕਿਆ ਸੀ, ਉਹ ਬੰਦਾ ਕਮਲਾ ਹੋਇਆ ਫਿਰਦਾ ਮੈਨੂੰ ਲੱਗਦਾ, ਐਵੇਂ ਬਾਲ ਦੇ ਖਿਲਾਰੀ ਫਿਰੂ, ਕੱਸੇ ਬਣਾਉਣ 'ਚ ਹੀ ਤੁਰਿਆ ਫਿਰਦਾ, ਨਾ ਕਿ ਬੁਲਾਉਂਦਾ, ਆਪ ਹੀ ਐਂ ਬੁਲਾਈ ਜਾਓ। ਸੋ ਉਹਨਾਂ ਬੀਬੀਆਂ ਦਾ, ਤੁਹਾਡੀਆਂ ਇੱਕ ਇਹਨਾਂ ਬੀਬੀਆਂ ਦਾ ਵੀ ਧੰਨਵਾਦ ਆ। ਕੱਲ ਜੋ ਆਪਾਂ ਇੱਥੇ ਤੈਅ ਕਰਦੇ ਆ ਉਵੇਂ ਲਾਗੂ ਕਰਦੇ ਆ। ਬੀਬੀਆਂ ਦੀ ਡਿਊਟੀ ਸੀ, ਬਹੁਤ ਵਧੀਆ ਨਿਭਾਈ ਆ ਕੱਲ ਇਹਨਾਂ ਨੇ। ਇਹਨਾਂ ਨੂੰ ਵੀ ਸਲਾਮ ਹੈ, ਇਹਨਾਂ ਦੇ ਵੀ ਸ਼ਾਬਾਸ਼ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਸਿੱਖ ਧਰਮ ਜਿਹਾ ਧਰਨਾ ਜਿਹੜਾ ਕੱਟੜ ਨਹੀਂ ਹੈ। ਠੀਕ ਆ, ਕੁਝ ਲੋਕਾਂ ਦੇ ਕੱਟੜ ਬਣਾਉਂਦੇ ਆ ਬਾਅਦ ਚ। ਜਦੋਂ ਗਨੀ ਖਾਂ ਤੇ ਨਬੀ ਖਾਂ ਤੁਸੀਂ ਪਿੱਛਾ ਚਲੇ ਜਾਓ, ਉਹਨਾਂ ਵੇਲਿਆਂ 'ਚ ਸੋਲਾਂ ਸੌ ਨੜਿਨਵੇਂ ਤੋਂ ਬਾਅਦ ਜੋ ਚਮਕੌਰ ਦੀ ਗੜ੍ਹੀ ਤੋਂ ਬਾਅਦ ਜਿਵੇਂ ਲੁਕੋਇਆ ਜਾਂਦਾ ਗੁਰੂ ਸਾਹਿਬ ਨੂੰ, ਯਾਰ ਕਿੱਡੇ ਮਹਾਨ ਸੀ, ਕਿੰਨੇ ਮਹਾਨ ਸੀ ਯਾਰ। ਉਹਨਾਂ ਦੇ ਦਿਲ 'ਚ ਜਿਵੇਂ ਅੱਜ ਕੱਲ੍ਹ ਕੋਈ ਕੱਟੜ ਹੈ, ਅੱਜ ਦੇਖ ਕੇ ਨੱਕ ਵੱਟ ਲੈਂਦੇ ਆ, ਯਾਰ ਇਹ ਮੁਸਲਮਾਨ ਆ, ਇਹ ਸਿੱਖ ਹੈ, ਇਹ ਫਲਾਨਾ। ਉਹ ਗੁਰੂ ਸਾਹਿਬ ਨੇ ਸਾਂਭ ਗੁਰੂ ਸਾਹਿਬ ਨੂੰ ਸਾਂਭਿਆ। ਵਿਸ਼ਵਾਸ ਸੀ ਜਿਹੜਾ ਆਪਦੀ ਨੌਜਵਾਨ ਧੀ ਦਾ, ਕਹਿ ਦਿੰਦਾ ਮੇਰੇ ਨੌਜਵਾਨ ਧੀ ਤੇ ਜਵਾਈ ਪਿਆ, ਕੋਈ ਕਹਿ ਦਊ? ਐਡੇ ਉਹ ਸ਼ਰਧਾਲੂ ਸੀ, ਐਡਾ ਵਿਸ਼ਵਾਸ ਡੂੰਘਾ ਸੀ। ਟੋਡਰ ਮੱਲ ਦੀ ਹਵੇਲੀ, ਮਲੇਰਕੋਟ ਦਾ ਨਵਾਬ ਬਾਬਾ ਮਹਿਰਾ ਜੀ, ਮੋਤੀ ਰਾਮ ਮਹਿਰਾ ਜੀ, ਜਿਹਨੂੰ ਸਾਰੇ ਪਰਿਵਾਰ ਨੂੰ ਘਲਾੜੀ ਦੇ ਵਿੱਚ ਲਗਾਏ ਸਾਰੇ ਨੂੰ। ਕਿਉਂ? ਉਹਨਾਂ ਨਿਰਦੋਸ਼ ਸਾਡੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ। ਪਤਾ ਲੱਗ ਗਿਆ, ਹਾਕਮਾਂ ਨੂੰ ਪਤਾ ਲੱਗ ਗਿਆ, ਪਰ ਸੀ ਨਹੀਂ ਕਹੀ ਸੀ।